ਹਾਂ, ਕੀ ਕੀ ਤੇਰੇ ਨਾਲ ਹੋਇਆ, ਕਿੱਦਾਂ ਗਿਆ, ਕਿੱਦਾਂ ਇੱਥੋਂ ਗਿਆ, ਸਾਰਾ ਕੁਛ ਉਹ ਵਿੱਚ ਦੱਸ ਦੇ।
ਮੇਰਾ ਨਾਮ ਹਰਸਿਮਰਨ ਸਿੰਘ ਹੈ, ਪਿੰਡ ਭੰਗਾਲਾ, ਤਹਿਸੀਲ ਮੁਕੇਰੀਆਂ ਤੇ ਡਿਸਟ੍ਰਿਕਟ ਹੁਸ਼ਿਆਰਪੁਰ ਆ। ਅਤੇ ਮੇਰਾ ਜਿਹੜਾ ਆਰਮੀ ਨੰਬਰ ਆ ਉਹ ਉੱਨੀ ਜ਼ੀਰੋ ਚੌਦਾਂ ਤਿੰਨ ਸੌ ਸੰਤਾਲੀ ਐਚ, ਸਿਪਾਹੀ ਹਰਸਿਮਰਨ ਸਿੰਘ, ਅਤੇ ਬਰੇਵੋ ਕੰਪਨੀ ਦਾ ਵਾਂ ਅਤੇ ਵੀਹ ਸਿੱਖ ਦਾ ਨੁਮਾਇੰਦਾ ਵਾਂ, ਜਵਾਨ ਹਾਂ ਮੈਂ। ਅਤੇ ਜਦੋਂ ਮੈਂ ਇੱਥੋਂ ਗਿਆ ਸੀਗਾ ਤਿੰਨ ਤਰੀਕ ਨੂੰ, ਰਾਤ ਨੂੰ ਗਿਆ ਸੀਗਾ, ਅਤੇ ਵਿੱਚ ਇੱਕ ਜਦੋਂ ਪਹਿਲੀ ਵਾਰੀ ਗਿਆ ਮੈਂ ਬੱਸ 'ਚ ਇੱਥੋਂ, ਉਦੋਂ ਗਿਆਰਾਂ ਵਜੇ ਚਲ ਗਿਆ ਮੈਂ, ਸਵਾ ਗਿਆਰਾਂ ਮੈਂ ਸਟੇਸ਼ਨ ਪੁੱਜਿਆ। ਸਟੇਸ਼ਨ ਤੋਂ ਬਾਅਦ ਫਿਰ ਜਦੋਂ ਮੈਨੂੰ ਚੇਤਾ ਆਇਆ ਕਿ ਇੱਕ ਉਸਤਾਦ ਸੀ, ਉਹਦੀ ਜਿਹੜੀ ਚਨਿਆਂ ਦੀ ਉਹ ਚੌਲਾਂ ਦੀ ਜਿਹੜੀ ਬੋਰੀ ਸੀ ਅਤੇ ਉਹ ਮੈਂ ਬੱਸ 'ਚ ਭੁੱਲ ਆਇਆ। ਮੈਨੂੰ ਪਤਾ ਸੀ ਕਿ ਉਹ ਕਿਹੜੇ ਐਨਕਾਊਂਟਰ 'ਚ ਅਤੇ ਕਿੱਥੇ ਲੱਗਦੀ ਹੈ ਬੱਸ। ਇਸ ਕਰਕੇ ਮੈਂ ਜਦੋਂ ਬਾਅਦ 'ਚੋਂ ਚੇਤਾ ਆਇਆ ਅਤੇ ਫਿਰ ਮੈਂ ਆਟੋ ਫੜ ਕੇ ਫਿਰ ਵਾਪਸ ਉੱਥੇ ਹੀ ਚਲ ਗਿਆ ਬੱਸ ਸਟੈਂਡ 'ਚ। ਬੱਸ ਸਟੈਂਡ 'ਚ ਜਾਣ ਤੋਂ ਪਹਿਲਾਂ ਉੱਥੇ ਤਾਂ ਪੁੱਜਿਆ ਤਾਂ ਨਹੀਂ ਮੈਂ, ਪਰ ਆਟੋ ਨਾਲ ਮੇਰੀ ਬਹੁਤ ਮਤਭੇਦ ਹੋਏ, ਬਹੁਤ ਬਹੁਤ ਚੀਜ਼ਾਂ ਉੱਤੇ ਨੀਵੀਆਂ ਹੋਈਆਂ ਮੇਰੀਆਂ। ਉਹਨੇ ਬਹੁਤ ਮੇਰੇ ਨਾਲ ਰੂਡਲੀ ਗੱਲ ਕੀਤੀ, ਹਰ ਇੱਕ ਚੀਜ਼ ਉਹਨੇ ਮੇਰੇ ਨਾਲ ਇੱਦਾਂ ਮਤਲਬ ਕੀਤੀ ਕਿ ਬਸ ਬਹੁਤ ਬੁਰਾ ਹਾਲ ਸੀ। ਅਤੇ ਦੋ ਤਿੰਨ ਵਾਰੀ ਉਹਨੇ ਮੈਨੂੰ, ਮੈਂ ਉਹਨੂੰ ਕਿਹਾ, ਮੈਂ ਕਿਹਾ ਕਿੱਥੋਂ ਜਾਈ ਜਾਂਦਾ, ਇਹ ਰਸਤਾ ਨਹੀਂ ਆ ਬਈ। ਅਤੇ ਕਹਿੰਦਾ ਤੁਹਾਨੂੰ ਜ਼ਿਆਦਾ ਪਤਾ ਵਾ, ਤੁਸੀਂ ਆਪਾਂ ਲੋਕਲ ਆ ਇੱਥੋਂ, ਤੁਹਾਨੂੰ ਕੱਖ ਨਹੀਂ ਪਤਾ, ਤੁਸੀਂ ਚੁੱਪਚਾਪ ਬੈਠੇ ਰਹੋ। ਅਤੇ ਫਿਰ ਮੈਂ ਮੈਂ ਉਹਨੂੰ ਚੁੱਪ ਕੀਤਾ ਰਿਹਾ ਅਤੇ ਮੈਂ ਉਦੋਂ ਤੋਂ ਮੈਨੂੰ ਸ਼ੱਕ ਹੋ ਗਿਆ, ਮੈਂ ਕਿਹਾ ਕੋਈ ਨਾ ਕੋਈ ਗੱਲਬਾਤ ਜ਼ਰੂਰ ਆ। ਅਤੇ ਮੈਂ ਆਪਣਾ ਬਟੂਆ, ਬਟੂਏ 'ਚ ਜਿਹੜੇ ਪੈਸੇ, ਜਿਹੜੇ ਆਪਣੇ ਡਾਕੂਮੈਂਟ ਇੰਪੋਰਟੈਂਟ ਅਤੇ ਜਿਹੜੇ ਆਪਣੇ ਫੋਨ ਸੀਗਾ ਜਿਹੜਾ ਮਤਲਬ ਲਿੰਕ ਸੀਗਾ ਆਧਾਰ ਉਹਦੇ ਨਾਲ, ਅਕਾਊਂਟ ਨੰਬਰ ਨਾਲ, ਅਤੇ ਉਹ ਸਭ ਕੁਝ ਲੁਕਾ ਲਿਆ। ਅਤੇ ਫਿਰ ਜਦੋਂ ਲੁਕਾ ਲਿਆ ਤਾਂ ਫਿਰ ਮੈਂ ਉਹਨੂੰ ਇੱਕ ਵਾਰੀ ਫਿਰ ਪੁੱਛਿਆ, ਮੈਂ ਕਿਹਾ ਇਹ ਬਈ ਤੁਸੀਂ, ਮੈਂ ਦੋ ਤਿੰਨ ਵਾਰੀ ਕਹਿ ਤਾ, ਉਹਨੇ ਫਿਰ ਮੇਰੇ ਨਾਲ ਰੂਡਲੀ ਬਿਹੇਵ ਨਾਲ ਗੱਲ ਕੀਤੀ। ਤਾਂ ਫਿਰ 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 ਉਹਨੂੰ ਫਿਰ ਉਹਨੇ ਮੈਨੂੰ ਉਹਨੇ ਫਿਰ ਰੂਡਲੀ ਤਰੀਕੇ ਨਾਲ ਜਿੱਦਾਂ ਗੱਲ ਕੀਤੀ, ਤਾਂ ਫਿਰ ਮੈਂ ਉਹਨੂੰ ਕਿਹਾ ਕਿ ਬਈ ਦੇਖ ਲਾ। ਫਿਰ ਮੈਂ ਉਹਨੂੰ ਗਲੇ ਤੋਂ ਫੜ ਲਿਆ। ਇਹ ਚੀਜ਼ ਕੂਹਣੀ ਜਿਹੜੀ ਖਬੋਤੀ ਚੰਗੀ ਤਰ੍ਹਾਂ। ਉੱਥੋਂ ਦੂਜਾ ਬੰਦਾ ਸੀ ਜਿਹੜਾ ਮੈਨੂੰ ਪਤਾ ਨਹੀਂ ਕਿੱਥੋਂ ਨਿਕਲ ਆਇਆ ਕਿੱਥੋਂ ਨਹੀਂ, ਉਹ ਦੂਜਾ ਬੰਦਾ ਸੀ ਜਿਹੜਾ ਉਹ ਤਕਰੀਬਨ ਬੇਹੋਸ਼ ਹੋ ਹੀ ਲੱਗਾ ਸੀ, ਜਿਹੜਾ ਡਰਾਈਵਰ ਸੀ ਟੈਂਪੂ ਵਾਲਾ। ਦੂਜੇ ਬੰਦੇ ਨੇ ਪਿੱਛੋਂ ਆਣ ਕੇ ਮੇਰੇ ਰੁਮਾਲ ਪਾ ਦਿੱਤਾ, ਮੈਂ ਬੇਹੋਸ਼ ਹੋ ਗਿਆ। ਤਾਂ ਫਿਰ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ।
ਦੋ ਦਿਨ ਦੋ ਦਿਨ ਤਿੰਨ ਦਿਨ ਮੈਨੂੰ ਕੱਖ ਨਹੀਂ ਪਤਾ ਕੀ ਹੋਇਆ ਕੀ ਨਹੀਂ। ਤਾਂ ਫਿਰ ਉਹ ਤੋਂ ਪਹਿਲਾਂ ਮੈਨੂੰ ਕੱਲ੍ਹ ਕੱਲ੍ਹ ਦੀ ਗੱਲ ਆ, ਕੱਲ੍ਹ ਤਿੰਨ ਤਰੀਕ ਸੀ, ਸੱਤ
ਕੱਲ੍ਹ ਸੱਤ।
ਕੱਲ੍ਹ ਸੱਤ ਤਰੀਕ ਸੀਗੀ ਅਤੇ ਉਹ ਤੋਂ ਪਹਿਲਾਂ ਹੀ ਮੈਨੂੰ ਇੱਕ ਦੋ ਵਾਰੀ ਹੋਸ਼ ਆਈ, ਪਰ ਉਦੋਂ ਹੀ ਇੱਕਦਮ ਮੈਨੂੰ ਇੱਦਾਂ ਹੀ ਬੇਹੋਸ਼ ਕਰ ਦਿੰਦੇ ਸੀ ਰੁਮਾਲ ਜਿਹਾ ਲਾ ਕੇ। ਤਾਂ ਫਿਰ ਜਦੋਂ ਮੈਨੂੰ ਉੱਥੇ ਹੋਸ਼ ਆਈ, ਪਰ ਮੈਂ ਫਿਰ ਉਦੋਂ ਐਕਟਿੰਗ ਜਿਹੀ ਕੀਤੀ ਕਿ ਹੇਜਲਾ ਜਿਹਾ ਹੋਇਆ ਰਿਹਾ ਕਿ ਬੋਲਣਾ ਨਹੀਂ ਕੱਖ, ਸੁਣੀ ਜਾਣਾ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਕੀ ਇਹ ਪਲੈਨਿੰਗ ਕਰਦੇ ਆ, ਕੀ ਇਹਨਾਂ ਦਾ ਸਕੈਜੂਅਲ ਆ, ਸਭ ਕੁਛ ਸੁਣੀ ਗਿਆ ਮੈਂ। ਅਤੇ ਜਦੋਂ ਸਭ ਕੁਛ ਸੁਣੀ ਗਿਆ ਮੈਂ ਅਤੇ ਉਹਨਾਂ ਦਾ ਇਹੀ ਹੈ ਕਿ ਕਹਿੰਦੇ ਕਿ ਹੋਟਲ ਇੱਕ ਆਉਣਾ ਵਾ ਨੋਇਡਾ ਅਤੇ ਆਪਣਾ ਦਿੱਲੀ ਦੇ ਵਿੱਚ, ਉੱਥੇ ਆਪਾਂ ਰੋਟੀ ਕਰਾਂਗੇ, ਰੋਟੀ ਖਾਵਾਂਗੇ ਆਪਣੀ। ਤਾਂ ਫਿਰ ਜਦੋਂ ਗਏ ਇੱਥੋਂ ਤਾਂ ਉਦੋਂ ਤਾਂ ਕਹਿੰਦੇ ਇੱਕ ਬੰਦਾ ਵੀ ਰੁਕੂਗਾ ਵਿੱਚ, ਇਹਨਾਂ ਦੀ ਦੋ ਕੁੜੀਆਂ ਸੀ ਵਿੱਚ ਅਤੇ ਇੱਕ ਮੈਂ ਸੀਗਾ। ਅਤੇ ਕਹਿੰਦੇ ਜਦੋਂ ਰੋਟੀ ਆਪਾਂ ਖਾਵਾਂਗੇ ਤੈਨੂੰ ਬਾਅਦ 'ਚੋਂ ਬਦਲੀ ਕਰ ਦਾਂਗੇ। ਇਹ ਗੱਲ ਦੱਸ ਤਾਂ ਨਹੀਂ ਹੋ ਰਹੀ, ਰੋਣਾ ਆਉਂਦਾ ਇਹ ਤੋਂ ਬਾਅਦ, ਪਰ ਦੱਸ ਰਿਹਾ ਵਾਂ। ਪਰ ਜਦੋਂ ਉਹਨੇ ਇਹ ਮਤਲਬ ਨੋਇਡਾ ਉਹੀ ਹੋਟਲ 'ਚ ਇੱਦਾਂ ਰੋਕੀ, ਤਾਂ ਫਿਰ ਜਦੋਂ ਮੈਂ ਗੱਡੀ 'ਚੋਂ ਜਦੋਂ ਉਹ ਗੱਡੀ 'ਚੋਂ ਉਤਰੇ ਆਪਣੇ, ਉਹ ਵੀ ਉਤਰ ਗਏ ਤਾਂ ਇੱਕ ਬੰਦਾ ਸੀ, ਮੈਂ ਉਦੋਂ ਹਥਿਆਰ ਦੇਖ ਲਏ ਸੀਗੇ ਕਿ ਮੈਂ ਦਾਤਰ ਪਿਆ ਵਾ, ਡਾਟ ਜਿਹਾ ਸੀਗਾ ਇੱਕ, ਸਾਰੇ ਮਤਲਬ ਮਤਲਬ ਮੋਟੀਆਂ ਮੋਟੀਆਂ ਮਤਲਬ ਖੋਲ੍ਹੀਆਂ ਨਹੀਂ, ਉੱਦਾਂ ਹੀ ਮੈਂ ਸੂਟ ਸਾਫ਼ ਕੋ ਕਰ ਲਏ, ਟੀਰੀ ਟੀਰੀ ਜਿਹੀ ਅੱਖਾਂ ਨਾਲ ਦੇਖੀ ਜਾਂਦਾ ਸੀਗਾ ਮੈਂ। ਅਤੇ ਚਾਰ ਉਹਨਾਂ ਤੋਂ ਪਿਸਟਲ ਸੀ ਨਾਈਨ ਐਮ ਐਮ ਦੇ। ਅਤੇ ਤਾਂ ਫਿਰ ਜਦੋਂ ਨਿਕਲੇ ਬਾਹਰ, ਜਦੋਂ ਦਸ ਕੁ ਮਿੰਟ ਉਹਨਾਂ ਨੂੰ ਹੋ ਗਏ ਨਿਕਲਿਆਂ ਨੂੰ, ਤਾਂ ਮੈਂ ਉਹਨਾਂ ਦਾ ਡਾਟ ਜਿਹਾ ਜਦੋਂ ਨਿਕਲੇ ਡਾਟ ਜਿਹਾ ਫੜਿਆ, ਉਹਨਾਂ ਦੇ ਨੱਕ 'ਚ ਮਾਰਤਾ, ਉਹ ਬੰਦਾ ਉੱਥੇ ਹੀ ਬੇਹੋਸ਼ ਹੋ ਗਿਆ। ਅਤੇ ਜਿੱਦਾਂ ਉਹ ਮੁੰਡਾ ਜਿਹੜਾ ਉਹ ਜਿਹੜਾ ਸੀਗਾ ਬੇਹੋਸ਼ ਹੋਇਆ, ਤਾਂ ਆਪਾਂ ਉਦੋਂ ਹੀ ਨਿਕਲਣ ਦੀ ਕੀਤੀ। ਜਦੋਂ ਆਪਾਂ ਨਿਕਲ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਅਤੇ ਉਹ ਮੁੰਡਾ ਸੀ ਜਿਹੜਾ, ਦੋ ਕੁੜੀਆਂ ਵੀ ਸੀ ਉਹਦੇ ਨਾਲ, ਦੋ ਕੁੜੀਆਂ ਸੀ ਜਿਹੜੀਆਂ ਉਹ ਤਾਂ ਬੇਹੋਸ਼ ਸੀ ਉਦੋਂ, ਪਰ ਮੈਂ ਉਦੋਂ ਜਿਹੜਾ ਸੀ ਡਾਟ ਨਾਲ ਉਹਦੇ ਨੱਕ ਪਾੜ ਕੇ ਬਾਹਰ ਨਿਕਲ ਗਿਆ। ਅਤੇ ਆਪਣਾ ਮੈਂ ਉਦੋਂ ਚੜ੍ਹਨ ਲੱਗਾ, ਪਰ ਉਹਨਾਂ ਨੇ ਰਿਜ਼ਰਵ 'ਚ ਬੰਦਾ ਇੱਕ ਹੋਰ ਰੱਖਿਆ ਸੀਗਾ। ਅਤੇ ਮੈਂ ਉਦੋਂ ਜਿਹੜਾ ਛੋਟਾ ਹਾਥੀ ਕੁਦਰਤੀ ਉਦੋਂ ਰੱਬ ਵੱਲੋਂ ਹੀ ਇੱਕ ਛੋਟਾ ਹਾਥੀ ਆਇਆ, ਤਾਂ ਉਹ ਇੱਕ ਬਾਬਾ ਹੀ ਕਾਫੀ ਸਿਆਣਾ ਜਿਹਾ ਸੀਗਾ, ਅੰਮ੍ਰਿਤ ਸ਼ਾਇਦ ਨਾ ਮੈਨੂੰ ਨਹੀਂ ਪਤਾ ਉਹਨੇ ਅੰਮ੍ਰਿਤ ਛਕਿਆ ਕਿ ਨਹੀਂ, ਪਰ ਬਹੁਤ ਸਿਆਣਾ ਸੀਗਾ। ਉਹਦਾ ਮੈਂ ਧੰਨਵਾਦ ਕਰਦਾ, ਉਹਦੀ ਵਜ੍ਹਾ ਨਾਲ ਹੀ ਬਚਿਆ। ਜੇ ਕਿਤੇ ਵੀ ਸੁਣਦੇ ਹੋਣਗੇ ਤਾਂ ਮੈਂ ਉਹਨੂੰ ਰਿਕੁਐਸਟ ਕਰਦਾ ਕਿ ਆਪਣਾ ਗੂਗਲ ਪੇ ਕੁਛ ਵੀ ਚਲਾਉਂਦੇ ਆ ਤਾਂ ਮੈਂ ਪੈਸੇ ਉਹਨਾਂ ਨੂੰ ਪਾ ਦਾਂਗਾ। ਉਹਨਾਂ ਨੇ ਬਹੁਤ ਹੈਲਪ ਕੀਤੀ ਹੈ ਮੇਰੀ, ਉਹਨਾਂ ਦਾ ਅਹਿਸਾਨ ਮੈਂ ਨਹੀਂ ਭੁੱਲ ਸਕਦਾ ਸਾਰੀ ਜ਼ਿੰਦਗੀ। ਮੈਂ ਨਵੀਂ ਜ਼ਿੰਦਗੀ ਦਿੱਤੀ ਉਹਨਾਂ ਨੇ। ਅਤੇ ਕਿਤੇ ਵੀ ਕਿਤੇ ਵੀ ਹੈਗੇ ਆ ਜਾਂ ਕਿਤੇ ਵੀ ਮੈਨੂੰ ਸੁਣ ਰਹੇ ਆ, ਮੇਰੀ ਇਹ ਗੱਲ ਨੂੰ ਗੌਰ ਕਰਿਓ।
ਅਤੇ ਮੈਂ ਜਦੋਂ ਉਹ ਉੱਥੇ ਬੈਠਾ ਅਤੇ ਉਹ ਜਿਹੜਾ ਬੰਦਾ ਯਕਦਮ ਨਿਕਲ ਕੇ ਉਹਨੇ ਰੋਡ ਜਿਹੀ ਲੋਹੇ ਦੀ ਮੇਰੇ ਇੱਥੇ ਗਿੱਟੇ 'ਤੇ ਮਾਰੀ, ਬਹੁਤ ਜ਼ੋਰ ਦੀ ਮਾਰੀ ਉਹਨੇ, ਐਨ ਪਿੱਛੋਂ ਲਿਆ ਕੇ ਪੂਰੀ ਗਿੱਟੇ 'ਤੇ ਮਾਰੀ। ਤਾਂ ਫਿਰ ਮੇਰੀ ਲੱਤ ਇੱਕ ਉੱਪਰ ਹੀ ਤਾਂ ਇੱਕ ਥੱਲੇ ਸੀਗੀ। ਉੱਪਰ ਹੁੰਦੀ ਨਹੀਂ ਸੀ ਲੱਤ ਮੇਰੀ, ਪਰ ਮੈਂ ਔਖਾ ਸੌਖਾ ਮੈਨੂੰ ਚੜ੍ਹਨਾ ਹੀ ਪਿਆ। ਡਾਊਟ ਮੈਨੂੰ ਟੈਂਪੂ ਵਾਲੇ 'ਤੇ ਹੀ, ਪਰ ਮੈਨੂੰ ਚੜ੍ਹਨਾ ਪਿਆ ਕਿਉਂਕਿ ਮੇਰੇ ਤੋਂ ਦੂਜਾ ਕੋਈ ਰਸਤਾ ਹੈ ਨਹੀਂ ਹੈਗਾ। ਤਾਂ ਜਦੋਂ ਮੈਂ ਉੱਤੇ ਚੜ੍ਹ ਗਿਆ ਉੱਪਰ, ਤਾਂ ਫਿਰ ਮੈਨੂੰ ਕੁਝ ਬੋਲਣ ਦੀ ਤਾਂ ਲੋੜ ਪਈ ਨਹੀਂ ਗੀ। ਤਾਂ ਫਿਰ ਜਿੱਦਾਂ ਮੈਂ ਜਿੱਦਾਂ ਉਹਨੇ ਸਟੇਸ਼ਨ 'ਤੇ ਮੈਨੂੰ ਲਾਇਆ, ਦਿੱਲੀ ਸਟੇਸ਼ਨ ਜਿਹੜਾ ਆਪਣਾ ਦਿੱਲੀ ਸਟੇਸ਼ਨ 'ਚ ਉਹਨੇ ਕਿਹਾ ਕਿ ਬਈ ਤੂੰ ਜਲਦੀ ਜਲਦੀ ਚੱਲ ਜਾ। ਤਕਰੀਬਨ ਉਦੋਂ ਬਾਰਾਂ ਚਾਲੀ ਕੁ ਦਾ ਟਾਈਮ ਸੀਗਾ, ਸੱਚਖੰਡ ਟ੍ਰੇਨ ਦਾ ਟਾਈਮ ਹੋਇਆ ਪਿਆ ਸੀ ਉਦੋਂ। ਉਹਨੇ ਜਿੱਦਾਂ ਹੀ ਉਹਨੇ ਕਿਹਾ ਕਿ ਤੇਰੇ ਤੋਂ ਪੈਸੇ ਹੈਗੇ ਆ।